ਉਹ ਸਾਖੀਆਂ ਤੋਂ ਵਾਰ ਪਹਿਲੇ ਛੜੇ ਸਾਖੀਆਂ ਦੂਜੇ ਰੰਗ ਜੜਾ ਕਿਲਾ ਛੋੜਨਾ ਲਾਹੌਰ ਦਾ ਉਹ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਦਿੱਤਾ ਫਰਮਾ ਬਾਕੀ ਨਗਦਾ ਜੋਬ ਤੇ ਸ਼ਰਮਲੇਸ਼ ਦੇ ਝਾੜ ਓਏ ਆਇਆ ਮਲੇਸ਼ਾ ਗੋਲਾ ਨਾ ਛੱਡੂ ਕੰਧ ਨਾ ਛੱਡੂ ਕੌੜਾ ਓਏ ਅੱਖਾਂ ਨੂੰ ਕਰ ਦੂ ਕੰਨਾਂ ਕੰਨਾਂ ਨੂੰ ਕਰ ਦੂ ਗੋਲਾ ਉਹ ਪੱਟੀ ਤੇਰੀ ਮਲੇਸ਼ ਖਾਨਾ ਤੇਰਾ ਖਰਾਬ ਸੈੰਗ ਚੜਨ ਗਿਆ ਸ਼ਿਕਾਰ ਉਹ 12 ਕੋਦੀ ਜਾੜ 24 ਕੋਦਾ ਆਪਣਾ ਤੇਰਾ ਲੈਨੇ ਆ ਸੋਚਾ ਤੇਰਾ ਭੰਨਾਂਗੇ ਸੱਜਾ ਦੇ ਖੱਬਾ ਮੋਢਾ ਕੁੱਤਾ ਵੱਡੇ ਤਰੀ ਲੱਤ ਨੂੰ ਉਹ ਬਾਜ ਪਵੇ ਤਰੀ ਅੱਖ ਨੂੰ ਵਟਾਂਗੇ ਗੋਡਾਂ ਨਾਲ ਛੱਡਾਂਗੇ ਭੱਜਣ ਜੋਗਾ ਉਹ ਗੁਰੂ ਘਰ ਦੇ ਅਨੰਦਗਾ ਝੂਠਿਆ ਪਾਪੀਆ ਲੋਕਾ ਜੜ ਕੁੱਟੀ ਚੁਗਲਾ ਮੂਲਾ ਪਾਪੀਆਂ ਦੀ ਜੜ ਕੁੱਟੀ ਚੰਦੂ ਪਾਪੀ ਦੀ ਜਿਹੜੇ ਗੁਰੂ ਅਰਜਨ ਦੇਵ ਜੀ ਨੂੰ ਤੱਤੀ ਲੋਹ ਤੇ ਬਿਠਾਇਆ ਸੀ ਜੜ ਕੁੱਟੀ ਕੰਗੂ ਪਾਪੀ ਦੀ ਜਿਹੜੇ ਸਹਿਬਜ਼ਾਦਿਆਂ ਨੂੰ ਫੜਾਇਆ ਸੀ ਜੜਬੁੱਤੀ ਪਾਪੀ ਰੰਗੇ ਦੀ ਜਿਹਨੇ ਗੁਰੂ ਤੇਗ ਬਹਾਦਰ ਜੀ ਦਾ ਅਸੀਸ ਕਿਟਾਇਆ ਸੀ ਜੜਬੁੱਤੀ ਬਾਈ ਧਾਰ ਦੇ ਸੂਬਿਆਂ ਦੀ ਝੂਠਿਆਂ ਦੀ ਜਿੰਨਾ ਗੁਰੂ ਗਬਨ ਸਿੰਘ ਨਾਲ ਮੱਥਾ ਲਾਇਆ ਸੀ ਜੜਬੁੱਤੀ ਕਾਵਲੀ ਕੁੱਤੇ ਅਬਦਾਲੇ ਦੀ ਜਿਹਨੇ ਹਰਮੰਦਰ ਸਾਹਿਬ ਤੇ ਤੋਪਾਂ ਨਾਲ ਹੱਲਾ ਕਰਾਇਆ ਸੀ ਜੜਬੁੱਤੀ ਮੱਸੇ ਰੰਗੜ ਦੀ ਜਿਹਨੇ ਦਰਬਾਰ ਚ ਮੰਜਾ ਢਾਇਆ ਸੀ ਜੜਬੁੱਤੀ ਬਜਨੇ ਨਰਕ ਧਾਰੀ ਦੀ ਜਿਹਨੇ ਗੁਰੂ ਗ੍ਰੰਥ ਸਾਹਿਬ ਤੋਂ ਉੱਚਾ ਹੋ ਕੇ ਬਹਿਣਾ ਚਾਹਿਆ ਸੀ ਜੜਬੁੱਤੀ ਰੰਡੀ ਇੰਦਰਾ ਕੁੱਤੀ ਦੀ ਜਿਨੇ ਕਾਲ ਤੱਕ ਨੂੰ ਢੋਂਡਦਾ ਹੁਕਮ ਸੁਣਾਇਆ ਸੀ ਜੜਪੁੱਟੀ ਵੈਜੇ ਦੀ ਜਿਨੇ ਕਾਲ ਤੱਕ ਦੇ ਧੋਪਣਾ ਹੱਲਾ ਕਰਾਇਆ ਸੀ ਜੜਪੁੱਟੀ ਉਹਨਾਂ ਅਫਸਰਾਂ ਦੀ ਜਿਨ੍ਹਾਂ ਭਾਗੜੇ ਦਾ ਫੱਟਾ ਚਕਾਇਆ ਸੀ ਹੁਣ ਜੜਪੁੱਟਾਂਗੇ ਭਲਾਰਾਂ ਵਾਲੇ ਪਿਆਰੇ ਦੀ ਜਿਨੇ ਗੁਰੂ ਗ੍ਰੰਥ ਸਾਹਿਬ ਜਲਾਉਣਾ ਚਾਹਿਆ ਸੀ ਜੜਪੁੱਟਾਂਗੇ ਝੂਠੇ ਸੌਦੇ ਵਾਲੇ ਦੀ ਜਿਨੇ ਗੁਰੂ ਗੋਬਿੰਦ ਸਿੰਘ ਬਣਾਉਣਾ ਚਾਹਿਆ ਸੀ ਜੜਪੁੱਟਾਂਗੇ ਸੋਏ ਕਮੈਣ ਵਾਲਿਆਂ ਦੀ ਜਿਨ੍ਹਾਂ ਕਾਲੇ ਮੂਹ ਕਰਕੇ ਨੀਲੇ ਪੈਰ ਕਰਕੇ ਕਾਲੇ ਜੋਲੇ ਪਾਕੇ ਦਸਮ ਗ੍ਰੰਥ ਦਾ ਸ਼ੋਗ ਬਣਾਇਆ ਸੀ ਡੁਡੂ ਡੁਡੂ ਤੇਰੀ ਮਾਤ ਨੂੰ ਸ੍ਰੀ ਸਾਹਿਬ ਤੇਰੇ ਨੱਕ ਨੂੰ ਟੁੱਠਾ ਤੇਰੇ ਹੱਥ ਨੂੰ ਮੰਗਦਾ ਫਿਰੇ ਜਗਤ ਨੂੰ ਉਹ ਕੀ ਲੈਣਾ ਈ ਖਾਲਸੇ ਨਾਲ ਅੜ ਕੇ ਦਿਨ ਕੱਟਲਾ ਤੂੜੀ ਵਾਲੇ ਅੰਦਰ ਬੜ ਕੇ 96 ਕਰੋੜ ਖਾਲਸਾ ਆਊਗਾ ਚੜ ਕੇ ਲੰਡੇ ਕੁੱਤੇ ਨੂੰ ਲੈ ਜੂ ਫੜ ਕੇ ਜਿਹੜਾ ਆਊਗਾ ਚੜ ਕੇ ਉਹ ਜਾਊਗਾ ਛੜ ਕੇ ਖਾਲਸੇ ਨਾਲ ਆੜੇਗਾ ਤਰਲੇ ਲੈ ਲਾ ਮਰੇਗਾ ਛੜਨਾ ਪਰੇਗਾ ਤਰਹਿਗਾ ਗੱਲ ਘੇਰ ਕਰਾਂ ਗਿਆ ਵੇ ਗੁਰੂ ਹਰਗੋਬਿੰਦ ਸਾਹਿਬ ਜੀ ਕੋ ਭਾਵੇਂ